ਪਰਮਾਤਮਾ ਮਿਲਦਾ ਬੰਦਗੀ ਨਾਲ, ਪਰਮਾਤਮਾ ਦੇ ਭਗਤ ਮਿਲਦੇ ਨੇ ਚੰਗੀ ਸੰਗਤ ਨਾਲ, ਤੇ ਚੰਗੀ ਸੰਗਤ ਮਿਲਦੀ ਹੈ ਕਿਸਮਤ ਨਾਲ, ਤੇ ਸਭ ਕੁਝ ਮਿਲਦਾ ਸੇਵਾ ਕਰਨ ਦੇ ਨਾਲ। ਬਹੁਤ ਹੀ ਭਾਗਾਂ ਵਾਲਾ ਦਿਨ, ਸੋਮਵਾਰ 17 ਨਵੰਬਰ 2025, ਸਵੇਰ ਦੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ। ਇੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਚੰਗਾ ਕਰੋਗੇ, ਚੰਗੇ ਕਰਮ ਕਰੋਗੇ, ਚੰਗਾ ਫਲ ਮਿਲੇਗਾ। ਮਾੜੇ ਕਰਮ ਕਰੋਗੇ ਤਾਂ ਮਾੜਾ ਹੀ ਹੋਵੇਗਾ। ਇਸ ਲਈ ਬਾਬਾ ਸੁਖਾਨੰਦ ਬਾਬਾ ਮੱਠ ਜੀ ਦੀ ਦਰਬਾਰ ਤੇ ਆ ਕੇ ਨਤਮਸਤਕ ਹੋਵੋ। ਬਾਬਾ ਸੁਖਾਨੰਦ ਜੀ ਹਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਦੇ ਨੇ। ਇਹ ਉਹ ਸਥਾਨ ਹੈ ਜਿੱਥੇ ਭਗਤਾਂ ਦੀਆਂ ਹਰ ਮਨੋਕਾਮਨਾ ਪੂਰਨ ਹੁੰਦੀਆਂ ਹਨ। ਇਸ ਲਈ ਇੱਕ ਵਾਰ ਤੁਸੀਂ ਵੀ ਇਸ ਸਥਾਨ ਤੇ ਆ ਕੇ ਨਤਮਸਤਕ ਹੋਵੋ। ਬਾਬਾ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣਗੇ। ਜੈ ਬਾਬਾ ਮੱਠ।